ਮੈਂ ਤਾਂ ਜਦ ਮਾਚਾਂ ਇਹ ਤੋਂ ਬਾਹਰ ਗਾਲੀ ਗਈ ਜੀ ਬਦਾਨ ਵਾਲੇ ਦੀ ਕਰਨੀ ਹੈ ਹਾਂ ਦੇਵਾ ਨਹੀਂ ਨਹੀਂ ਨਫਰਤ ਜੀ ਬੈਨਾਂ ਸਤਿ ਸ਼੍ਰੀ ਅਕਾਲ ਆ ਵੇ ਆਈ ਮਾਈਕ ਪਰ ਨਹੀਂ ਮੈਂ ਤਾਂ ਇੱਥੇ ਨਹੀਂ ਗੋਲੀਆਂ ਚੱਲਣੀਆਂ ਸੀ ਇੱਥੇ ਗੋਲੀ ਚੱਲੀ ਆ ਕਿੰਨੇ ਲੋਕ ਸੀ ਕਿੰਨਾ ਹਮਲਾ ਵਾ ਤਿੰਨ ਲੋਕ ਦੱਸਦੇ ਆ ਸੁਖਦੇਵ ਸਿੰਘ ਕਿੱਥੇ ਬੈਠਾ ਆ ਸੁਖਦੇਵ ਸਿੰਘ ਇਧਰ ਆਉਣ ਡਿਆ ਛੜਤੋ ਇਕਲ ਕੰਡੇ ਵਾਲੇ ਬੰਦੇ ਉਹ ਮਗਰ ਲੱਗੇ ਆਉਣ ਡਿਆ ਇਹ ਮੇਰੇ ਖਿਆਲ 12:00 ਦੀ ਗੱਲ ਆ ਕੋਈ ਕਾਰਨ ਪਤਾ ਲੱਗਾ ਇਸ ਚੀਜ਼ ਦਾ ਨਹੀਂ ਕਾਰਨ ਤਾਂ ਨਹੀਂ ਪਤਾ ਕਿੰਨੇ ਬੰਦੇ ਸੀ ਤਿੰਨ ਬੰਦੇ ਮੂਲਵੇਟੇ ਹੀ ਕਿ ਨਹੀਂ ਮੂਲਵੇਟੇ ਸੁਖਦੇਵ ਸਿੰਘ ਹੁਣ ਕਿੱਥੇ ਨੇ ਅਸਟਰ ਹੁਣ ਆ ਹਸਪਤਾਲ ਆ ਉਹਨਾਂ ਦੀ ਹਾਲਾਤ ਜਿਹੜੇ ਕਿਵੇਂ ਦੇ ਨੇ ਹੁਣ ਦੱਸਦੇ ਕੋਈ ਠੀਕ ਆ ਤਿੰਨ ਬੰਦੇ ਕਿੱਧਰੋਂ ਆਏ ਸੀ ਇਕਲਗੜ੍ਹੇ ਵਾਲੇ ਪੰਨੇ ਆਏ ਕੋਈ ਰੰਜਿਸ਼ ਕਰਾ ਤੀ ਨਹੀਂ ਪਈ ਸੀ ਨਹੀਂ ਪਤਾ ਨਹੀਂ ਕੋਈ ਕਹਿ ਦੇ ਸਕਦੇ ਕੀ ਮੰਗ ਕਰਦੇ ਹੁਣ ਚਲਨ ਸਾਹ ਮਿਲਣਾ ਚਾਹੀਦਾ ਪਿੰਨ ਨੂੰ ਠੀਕ ਹੈ ਜੀ ਜਿਹੜਾ ਇਹ ਅਨ ਚੱਟਾ ਆਲਰੇੜੀਆਂ ਗੋਲੀਆਂ ਚ ਲਈ ਗਈ ਸਾਨੂੰ ਅੱਜ ਇਨਫੋਰਮੇਸ਼ਨ ਆਈ ਸੀ ਕਿ ਸਰਦਾਰ ਸੁਖਦੇਵ ਸਿੰਘ ਨੇ ਇੱਥੇ ਤੇ ਮੋਬਾਈਲ ਦੇ ਕਿ ਉਹਨਾਂ ਨੂੰ ਕੋਈ ਮੋਟਰਸਾਈਕਲ ਸਵਾਰ ਆ ਕੇ ਤੇ ਉਹਨਾਂ ਦੇ ਉੱਤੇ ਉਹਨਾਂ ਨੇ ਲਪੋਈ ਸੀ ਉਹਨਾਂ ਨੂੰ ਹਸਪੀਟਲ ਫੋਰਟਿਸ ਜਿਹੜਾ ਐਡਮਿਟ ਕਰਾਇਆ ਗਿਆ ਤੇ ਇੱਥੇ ਉਹਨਾਂ ਦਾ ਟ੍ਰੀਟਮੈਂਟ ਗੋਲੀਆਂ ਦੇ ਇੱਥੇ ਮਤਲਬ ਕੁਝ ਕੋਲ ਮਿਲੇ ਨੇ ਬਟ ਇਹ ਐਗਜ਼ੈਕਟ ਕਲੀਅਰ ਨਹੀਂ ਹੋ ਰਿਹਾ ਵੀ ਕਿੰਨੀਆਂ ਚੱਲੀਆਂ ਕਿੰਨੀਆਂ ਉਹਨਾਂ ਦੇ ਲੱਗੀਆਂ ਕਿਉਂਕਿ ਉੱਥੇ ਜਾ ਕੇ ਪਤਾ ਲੱਗਣਾ ਅਸੀਂ ਜਾ ਰਹੇ ਹਾਂ ਉਸ ਕੋਲ ਕਿਸਾ ਯਾਰ ਇਹ ਤਿੰਨ ਗੋਲੀਆਂ ਜਿਹੜੀਆਂ ਉਹਨਾਂ ਦੇ ਲੱਗੀਆਂ ਦੋ ਪਿੱਠ ਤੇ ਇੱਕ ਲਾਤੇ ਲੱਗੀਆਂ ਇਹ ਅਜੇ ਮਤਲਬ ਕਲੀਅਰ ਨਹੀਂ ਹੈਗਾ ਕਥੀ ਦੋਸ਼ੀ ਕਿੰਨੇ ਪਾਈ ਗਏ ਨੇ ਇਹ ਮੋਟਰਸਾਈਕਲ ਸਵਾਰ ਸੀਗੇ ਤਿੰਨ ਕਿਹੜੀ ਸਾਈਡ ਤੋਂ ਆ ਰਹੇ ਸੀ ਕੋਈ ਪਤਾ ਇਹ ਕਲੀਅਰ ਕਰ ਰਹੇ ਜੀ ਸਰ ਕੈਮਰਾ ਫੁਟੇਜ ਕੋਈ ਮਿਲਦੀ ਹੈ ਇਸ ਜੇ ਕਰ ਰਹੇ ਜੀ ਜੇ ਸਪੌਟ ਤੇ ਖੜੇ ਨੇ ਇਹ ਸਾਰਾ ਕਰ ਦੱਸਿਆ ਜਾ ਰਿਹਾ ਜੀ ਪੈਸੇ ਦਾ ਲੈਣ ਦੇਣ ਨਹੀਂ ਇਸ ਕਰਕੇ ਗੋਲੀਆਂ ਨਹੀਂ ਚਲਾਈਆਂ ਗਈਆਂ ਨਹੀਂ ਅਸਾ ਕੁਝ ਨਹੀਂ ਸਾਨੂੰ ਪਤਾ ਹੈ ਜੀ ਬਸ ਠੀਕ ਹੋ ਰੰਜੀਸ਼ ਸਰ ਮੈਂ ਦੱਸਿਆ ਜੀ ਜੇ ਤੇ ਸਪੌਟ ਤੇ ਖੜੇ ਸਾਰੀਆਂ ਚੀਜ਼ਾਂ ਮਤਲਬ ਵੈਰੀਫਿਕੇਸ਼ਨ ਹੋ ਰਹੀ ਹੈ ਉਹ ਸਾਰਾ ਕਰ ਲਿਆ ਸੀਸੀਟੀਵੀ ਫੁਟੇਜ ਸਾਹਮਣੇ ਆ ਸਾਰੀ ਚੈੱਕ ਕਰ ਦੇ ਵਿਚ ਦੇਸ਼ ਦਾ ਮਾਹੌਲ ਬਣ ਗਿਆ ਕੀ ਕਰਨਾ ਤੁਹਾਡਾ ਨਹੀਂ ਨਹੀਂ ਕੋਈ ਗੱਲ ਨਹੀਂ ਅਸੀਂ ਇੱਥੇ ਖੜੇ ਹਾਂ ਜੀ ਕੋਈ ਪ੍ਰੋਬਲਮ ਨਹੀਂ ਹੈਗੀ ਕੋਈ ਦਿੱਕਤ ਨਹੀਂ ਆਈ ਕੋਈ ਸ਼ੁਕਰੀਆ